ਜਿੰਦਾਬਾਦ ਜਿੰਦਾਬਾਦ ਪਾਕਿਸਤਾਨ ਹਾਏ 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 ਪਾਕਿਸਤਾਨ ਸਾਡਾ ਸ਼ੌਂਕ ਪੂਰਾ ਹੋ ਗਿਆ मैं मुर्दा भारत माता की क्या इंडियन माता की ਹਾਏ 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 ਹਿੰਦੁਸਤਾਨ ਜਿੰਦਾਬਾਦ ਜਿੰਦਾਬਾਦ ਹਿੰਦੁਸਤਾਨ ਜਿੰਦਾਬਾਦ ਐਕ ਟੂਆ ਇੰਡੀਅਨ ਆਰਮੀ ਜਿੰਦਾਬਾਦ ਜਿੰਦਾਬਾਦ ਭਾਰਤ ਮਾਤਾ ਕੀ ਜੈ ਬੰਦੇ ਮਾਤਰਮ ਬੰਦੇ ਮਾਤਰਮ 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 ਜੀ ਹਾਂ ਸੁਣੋ ਕਹਾਂਗੇ ਮੇਰਾ ਨਾਮ}{|\text{ਵਿਸ਼ਾਲ ਸਾਨਨਾ ਜੀ}} ਸਰ ਕਿਦਾਂ ਵੇਖਦੇ ਜਿਹੜਾ ਰਾਤੀ ਇੰਡੀਅਨ ਜਿਹੜਾ ਦੇਖੋ ਜੀ ਰਾਤੀ ਜਿਹੜਾ ਅਟੈਕ ਕੀਤਾ ਵਾ ਉਹ ਅਟੈਕ ਹੋਇਆ ਜੇ ਜਿਹੜੇ ਅਤੰਕੀ ਹੈਗੇ ਆ ਨਾ ਬਣਾਏਦੇ ਨੇ ਬੰਕਰ ਬਣੇਦੇ ਆਦਾ ਕੀ ਬੰਕਰ ਉਹਨਾਂ ਦੇ ਉੱਪਰ ਹਮਲਾ ਕੀਤਾ ਰਾਤੋਂ ਰਾਤ ਜਿਹੜਾ 에ਅਰ ਅਟੈਕ ਕੀਤਾ ਨਾ ਇੰਡੀਆ ਨੇ ਇਹ ਬਹੁਤ ਵਧੀਆ ਸਟੈਪ ਵਾ ਮਤਲਬ ਕੋਈ ਪਬਲਿਕੀ ਤੰਗ ਹੋਈ ਕਿਸੇ ਨੂੰ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਤੇ ਇਹ ਬਹੁਤ ਵਧੀਆ ਇੰਡੀਆ ਨੇ ਕੀਤਾ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਤੇ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਕਰਦੇ ਹਾਂ ਕਿ ਆਪਾਂ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਾਂ ਇਸ ਪਾਕਿਸਤਾਨ ਨਾਲ ਹਰਕਤਾਂ ਤੋਂ ਬਾਅਦ ਹੋ ਜਾਂਦਾ ਕਿਉਂਕਿ ਸਾਡੇ ਨਿਯਾਇ ਲੋਕਾਂ ਨੇ ਇਹ ਘੁੰਮਣਗੇ ਸੀ ਉਹਨਾਂ ਨੂੰ ਜਾਦੀ ਮਾਰ ਦਿੱਤੀ ਦੇਖੋ ਜੀ ਉਹ ਤਾਂ ਬੜੀ ਮੰਦਭਾਗੀ ਘਟਨਾ ਹੋਈ ਹੈ ਪਹਲਗਾਮ ਦੇ ਜਿਹੜੇ ਨਜਾਇਜ਼ ਲੋਕ ਜਿਹੜੇ ਉੱਥੇ ਪਟਾਟਕ ਆਏ ਰਹੇ ਸੀਗੇ ਘੁੰਮਣ ਆਏ ਦੇ ਸੀਗੇ ਉਹਨਾਂ ਨੂੰ ਨਜਾਇਜ਼ ਵਿਚਾਰਿਆਂ ਨੂੰ ਮਾਰਤਾ ਤੇ ਬੜੀ ਦੁਖਦਾਈ ਘਟਨਾ ਹੈ ਪਾਕਿਸਤਾਨ ਇਹ ਹਰਕਤਾਂ ਤੋਂ ਬਾਜ਼ ਆ ਜੇ ਨਹੀਂ ਤੇ ਇਹ ਜਿਸ ਤਰ੍ਹਾਂ ਜਵਾਬ ਮਿਲਿਆ ਉਸ ਤੋਂ ਡਬਲ ਜਵਾਬ ਦੇਣਗੇ ਸਾਡੇ ਪ੍ਰਧਾਨ ਮੰਤਰੀ ਦੀ ਤੇ ਇਸ ਕਰਕੇ ਆਪਾਂ ਸਭ ਪਬਲਿਕ ਨਾਲ ਵਾ ਖੜੇ ਤੇ ਆਪਾਂ ਹਰ ਤਰ੍ਹਾਂ ਨਾਲ ਸਪੋਰਟ ਕਰਾਂਗੇ ਆਪਣੇ ਦੇਸ਼ ਦੀ ਲੱਗਦਾ ਨਹੀਂ ਇਦਾਂ ਦੇ ਜੰਮ ਲਏ ਹੋਣੇ ਚਾਹੀਦੇ ਕਿਉਂਕਿ ਹਟਦੀ ਨਹੀਂ ਪਾਕਿਸਤਾਨੀ ਅੱਜ ਕੰਮ ਕਰਦੇ ਦੇਖੋ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਤਾਂ ਕਿ ਪਾਕਿਸਤਾਨ ਇਹ ਜੇ ਨਹੀਂ ਹਟੇਗਾ ਤੇ ਉਹਨੂੰ ਪੂਰਾ ਠੋਕੇ ਜਵਾਬ ਦਿੱਤਾ ਜਾਏਗਾ ਪਾਕਿਸਤਾਨ ਮਰਦਾਬਾਦ ਹੈਗਾ ਤੇ ਮਰਦਾਬਾਦ ਰਹੇਗਾ ਦਾ ਵੇਖਦੇ ਤੁਸੀਂ ਰਾਤ ਵਾਲੇ ਅਟੈਕ ਨੂੰ ਨਹੀਂ ਬਹੁਤ ਵਧੀਆ ਕੀਤਾ ਜੀ ਅਟੈਕ ਬਹੁਤ ਵਧੀਆ ਹੋਇਆ ਵਾ ਕੀ ਮੰਨਦੇ ਹੋ ਜਿਸ ਤਰ੍ਹਾਂ ਇੰਡੀਆ ਗਵਰਨਮੈਂਟ ਨੇ ਜਵਾਬ ਦਿੱਤਾ ਪਾਕਿਸਤਾਨ ਨੂੰ ਕਿਉਂਕਿ ਸਾਡੇ ਨੇ ਹੱਥੇ ਲੋਕਾਂ ਦੀਆਂ ਗੋਲੀਆਂ ਚ ਲੱਗੀਆਂ ਸੀ ਨਹੀਂ ਇਹਨਾਂ ਦੇ ਮਾਰਨੇ ਚਾਹੀਦੇ ਸੀ 11 ਜਗ੍ਹਾ ਤੇ ਅਟੈਕ ਕੀਤਾ ਬਹੁਤ ਖੁਸ਼ੀ ਦੀ ਗੱਲ ਹੈ ਤੇ ਆਪਰੇਸ਼ਨ ਬਹੁਤ ਵਧੀਆ ਕਾਮਯਾਬ ਆਪਰੇਸ਼ਨ ਹੈ ਲੱਗਦਾ ਨਹੀਂ ਜ਼ਰੂਰੀ ਸੀ ਸਾਡੇ ਵਾਸਤੇ ਬਹੁਤ ਜ਼ਰੂਰੀ ਸੀ ਇੰਡੀਆ ਵਾਸਤੇ ਤੇ ਬਹੁਤ ਜ਼ਰੂਰੀ ਚਲੋ ਭਾਈ ਕੀ ਨਾਮ ਤੁਹਾਡਾ ਜਿਆਦਾ ਨਰੇਸ਼ਾ ਜੀ ਨਰੇਸ਼ੀ ਕਿੱਦਾਂ ਦੇਖਦੇ ਅੱਜ ਦਾ ਦਿਨ ਜਿਹੜਾ ਜਿਹੜਾ ਪੀਟ ਇੰਡੀਆ ਨੇ ਅਟੈਕ ਕੀਤਾ ਸਾਡੇ ਮੋਦੀ ਸਾਹਿਬ ਬਹੁਤ ਹੀ ਸਹਨੇ ਪ੍ਰਧਾਨ ਮੰਤਰੀ ਨੇ ਉਹ ਪਾਕਿਸਤਾਨ ਨੂੰ ਇੱਕ ਵਾਜਿਬ ਜਵਾਬ ਦੇਣਗੇ ਜੇ ਕੋ ਪਾਕਿਸਤਾਨ ਗਲਤੀ ਕੀਤਾ ਉਹਦਾ ਪੂਰਾ ਉਹਨੂੰ ਨਤੀਜਾ ਭੁਗਤਣਾ ਪਏਗਾ ਇਸ ਤਰ੍ਹਾਂ ਦਾ ਤੀਹਨੇ ਦੇ ਕੁਸ਼ਨ ਰੈਟਰ ਹਟਕਾਣ ਇਹ ਵੀ ਅਟੈਕ ਕੀਤਾ ਗਿਆ ਉਹਨੂੰ ਕਿਤਾ ਵੇਖਦੇ ਵੀ ਜਿਹੜਾ ਸਾਡੇ ਪਹਿਲ ਕੰਨ ਦੇ ਵਿੱਚ ਨਿਯਾਜ ਮਾਰੀ ਗਈ ਉਹ ਜਿਹੜੇ ਪਹਿਲ ਕੰਨ ਦੇ ਮਾਰੇ ਬੰਦੇ ਉਹ ਗਲਤ ਬਹੁਤ ਕੰਮ ਪਾਕਿਸਤਾਨ ਨੇ ਕੰਮ ਕੀਤਾ ਹੈ ਤੇ ਜੇ ਉਹਦਾ ਉਹਨਾਂ ਨੂੰ ਸਹੀ ਨਤੀਜਾ ਹੀ ਭੁਗਤਣਾ ਪਏਗਾ ਭਾਈ ਆਪਣਾ ਨਾਮ ਦੱਸਿਓ ਜੀ ਮੇਰਾ ਨਾਮ ਰਾਹੁਲ ਹੈ ਜੀ ਸਰ ਕਿਦਾਂ ਮਿਲਦੇ ਪਏ ਜਿਹੜਾ ਇੰਡੀਆ ਨੇ ਰਾਰ ਦਾ ਪਾਕਿਸਤਾਨ ਦੇ ਟਾਈਟ ਵੀ ਆਪਾਂ ਬਹੁਤ ਖੁਸ਼ ਹੈ ਜੀ ਸਾਰੇ ਆਪਾਂ ਬਹੁਤ ਐਸੀ ਦੀ ਖੁਸ਼ੀ ਮਨਾ ਰਹੇ ਆ ਕਿ ਜੋ ਸਾਡੇ ਦੇਸ਼ ਦੇ 26 ਨਾਗਰਿਕ ਇਹਨਾਂ ਨੇ ਰਿਲੀਜਨ ਕਹਿ ਕੇ ਮਾਰੇ ਨੇ ਠੀਕ ਹੈ ਉਹਦੇ ਬਾਰੇ ਆਪਾਂ ਮਤਲਬ ਕਿ ਬਹੁਤ ਐ ਖੁਸ਼ੀ ਹੋਈ ਹੈ ਸਾਨੂੰ ਇਹ ਜਿਹੜੀ ਸਟ੍ਰਾਈਕ ਹੋਈ ਹੈ ਇਹਦੇ ਬਾਰੇ ਸਾਰੀ ਆਵਾਮ ਸਾਡੀ ਬਹੁਤ ਖੁਸ਼ ਲੱਗਦਾ ਨਹੀਂ ਇਦਾਂ ਦੇ ਮੂੰਹ ਤੋੜ ਜਵਾਬ ਦੇਣੇ ਚਾਹੀਦੇ ਪ੍ਰਸ਼ਾਸਨ ਨੂੰ ਕਿ ਉਹ ਆਪਣੀ ਹਦਕ ਦਾ ਸਾੜਦਾ ਨਹੀਂ ਬਿਲਕੁਲ ਜੀ ਇਹੋ ਜਿਹੇ ਮੂਹ ਮੂਹ ਤੋੜ ਜਵਾਬ ਜਰੂਰ ਹੋਣੇ ਚਾਹੀਦੇ ਆ ਕਿਉਂਕਿ ਇਹ ਇਹਦੇ ਨਾਲ ਹੀ ਮਤਲਬ ਇਹ ਅਤਵਾਦ ਨੂੰ ਠੱਲ ਪਏਗੀ ਭਾਈ ਜਿਹੜਾ ਨਾਮ ਦੱਸੋ ਪ੍ਰੇਸ਼ ਮਹਾਜਨ ਸਰ ਜਿਹੜਾ ਇਨੀ ਅੱਜ ਕੀਤਾ ਵਾ ਧੰਕੀ ਤੁਹਾਨੂੰ ਸੰਦਿਕਾ ਵੀ ਫਾਇਦਾ ਜਿਹੜਾ ਪਾਕਿਸਤਾਨ ਤੇ ਅਟੈਕ ਹੋਇਆ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਕਿਹਾ ਸੀ ਕਿ ਇੱਕ ਵਾਰੀ ਜਿਹੜਾ ਇਹਨਾਂ ਨੂੰ ਜਵਾਬ ਦਿੱਤਾ ਜਾਏਗਾ ਪਹਿਲਗਾਮ ਦੇ ਜੋ ਇਹਨਾਂ ਨੇ ਹਮਲਾ ਕਰਾ ਦਿੱਤਾ ਨਿਰਦੋਸ਼ ਹਿੰਦੂਆਂ ਨੂੰ ਧਰਮ ਪੁਸ਼ਤਾ ਪੁਛ ਪੁਛ ਕੇ ਚੁੰਨ ਚੁੰਨ ਕੇ ਮਾਰਿਆ ਉਹਦਾ ਇਹ ਉਹ ਜਵਾਬ ਦਿੱਤਾ ਜਾਏਗਾ ਜਿਹੜਾ ਇਹਨਾਂ ਦੀ ਕਲਪਨਾ ਤੋਂ ਦੂਰ ਹੋਏਗਾ ਰਾਤ ਇਹਨਾਂ ਦੇ 12 ਜਿਹੜਾ ਲਾਂਚਿੰਗ ਪੈਡ ਸੀ ਗਰਵਾਦੀਆਂ ਦੇ ਉਹ ਤਬਾਹ ਕੀਤੇ ਨੇ ਔਰ ਮਜ਼ਾਈਲਾਂ ਨਾਲ ਕੀਤੇ ਨੇ ਔਰ ਤਰਾਈ ਤਹਾਈ ਮਚੀ ਆ ਬਹੁਤ ਸਾਰੇ ਉਗਰਵਾਦੀ ਉਹਨਾਂ ਕੈਂਪਾਂ 'ਚ ਜਿਹੜੇ ਠਹਿਰੇ ਦਹੀ ਉਹ ਵੀ ਮਰੇ ਨੇ ਉਹਦੇ ਵੀ ਖਬਰਾਂ ਆ ਰਹੀਆਂ ਲੇਕਿਨ ਮੈਂ ਸਮਝਣਾ ਜਿਹੜਾ ਬਹੁਤ ਜ਼ਬਰਦਸਤ ਜਵਾਬ ਦਿੱਤਾ ਇਹ ਲੋਕਾਂ ਦੀ ਜਿਹੜੀ ਸਾਰੇ ਦੇਸ਼ ਦੀ ਇੱਕ ਡਿਮਾਂਡ ਸੀ ਜੋ ਦੇਸ਼ ਚਾਹੁੰਦਾ ਸੀ ਉਸ ਗੱਲ ਨੂੰ ਪੂਰਾ ਕੀਤਾ ਜੇ ਅੱਗੋਂ ਵੀ ਕੋਈ ਘਟਨਾ ਹੋਏਗੀ ਜੇ ਇਹਦੇ ਜਵਾਬ ਵਿੱਚ ਕੁਝ ਹੁੰਦਾ ਉਹਦਾ ਵੀ ਮੂਰਤੌਰ ਜਵਾਬ ਦਿੱਤਾ ਜਾਏਗਾ ਔਰ ਅਗੋਂ ਮੇਨ ਲਗਾਤਾਰ ਐਸਪੀ ਇਕਨੋਮੀ ਕਬਜ਼ਾ ਕੈਕਰਨ ਦੀ ਆਪਣਾ ਕੋਸ਼ਿਸ਼ ਕੀਤੀ ਜਾਏਗੀ ਮੈਂ ਕਹਿੰਦਾ ਕੋਸ਼ਿਸ਼ ਨਹੀਂ ਕੀਤੀ ਜਾਏਗੀ ਪੀਓਕ ਨੂੰ ਵੀ ਕਬਜ਼ਾ ਕਰਕੇ ਵਾਪਸ ਆਪਣਾ ਨਾਲ ਲਿਆਇਆ ਜਾਏਗਾ ਹਮੇਸ਼ਾ ਵਾਸਤੇ ਉਹ ਗਰਵਾਦ ਨੂੰ ਠਲ ਪਾਤੀ ਜਾਏਗੀ ਮਨਮੋਹ ਮਾਜਮ ਸਰ ਕਿੱਦਾ ਵੇਖ ਦਿੱਤਾ ਜਾਏਗਾ ਅੱਜ ਦੇ ਹਿੰਦੂ ਆਰਮੀ ਨੇ ਜੋ ਕੀਤਾ 2 ਸਾਲ ਪੁਰਾਣਾ ਹਾਈਅਤ ਜਿੱਤ ਲਈ ਆਰਮੀ ਜਿੰਦਾਬਾਦ ਸਾਡੀ ਆਰਮੀ ਦੀ ਦੁਸ਼ਮਨ ਨੂੰ ਠੋਕ ਕੇ ਰੱਖਿਆ ਪਾਕਿਸਤਾਨ ਨੂੰ ਉਹਦੀ ਪੁਸ਼ਤਾ ਦੀ ਯਾਦ ਕਰਾਤੀ ਹੈ ਕਿ ਹਿੰਦੁਸਤਾਨ ਬਦਲਾ ਲੈਣ ਵਾਸਤੇ ਜੀਗਦਾਨੀ ਹੈ ਬਸ ਸਮੇਂ ਦੀ ਉਡੀਕ ਕਰਦਾ ਪਾਕਿਸਤਾਨ ਦੀ ਨਸਰਾਂ ਜਾਦ ਖਣੀਆਂ ਕਿ ਹਿੰਦੁਸਤਾਨ ਨੂੰ ਕਦੀ ਆ ਬੱਚੇ ਬੱਚੇ ਨੂੰ ਹੱਥ ਨਹੀਂ ਲਾਣਾ ਜੋ ਨੇ ਕਾਇਰਤਾ ਹੜਕਤ ਕੀਤੀ ਹੈ ਉਹਨੀਆਂ ਪੁੱਤਾਂ ਵੀ ਯਾਦ ਰੱਖਣੀਆਂ ਬੱਚੇ ਜਿੰਗਲ ਜੇ ਜੰਮਣਗੇ ਇਹੋ ਜੀ ਕਾਇਰਤਾ ਮਿਲਦੀ ਨਹੀਂ ਮੋਦੀ ਮੋਦੀ ਜਿੰਦਾਬਾਦ ਮੋਦੀ ਜਿੰਦਾਬਾਦ ਹਿੰਦੁਸਤਾਨ ਜਿੰਦਾਬਾਦ ਪੀਓ ਕੋ ਵੀ ਵਾਪਸ ਲੈਣਾ ਪੀਓ ਕੋ ਵੀ ਲੈਣਾ ਠੋਕ ਕੇ ਲਾਂਗੇ ਹੁਣ ਜੋ ਕਰਨਾ ਪਾਕਿਸਤਾਨ ਕਰ ਲੈ ਸਾਡੇ ਨਾਲ ਭਾਰਤ ਮਾਤਾ ਕੀ ਜੈ ਮਾਤਾ ਕੀ ਜੈ